ਨਾ ਹੈਗਾ।
ਪੁੱਛਿਆ ਤੁਸੀਂ?
ਉਹ ਤੁਹਾਨੂੰ ਪੁੱਛਣਾ ਹੁਣ।
ਤੁਸੀਂ ਪਹਿਲੇ ਕੀ ਕਿਹਾ ਮੈਮ? ਨਹੀਂ, ਨਹੀਂ, ਤੁਸੀਂ ਪਹਿਲੇ
ਉਹ ਤਾਂ ਮੈਡਮ ਸ਼ਾਰਟ ਚੱਲ ਰਹੇ ਨੇ ਸਰ, ਪੇਰੈਂਟਸ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ, ਤੁਸੀਂ ਬਾਅਦ ਕਰ ਰਹੇ ਹੋ।
ਮੈਮ, ਤੁਹਾਡਾ
ਇਹ ਗੱਲ ਦੇਖ ਲਿਓ, ਇੱਕ ਮਿੰਟ ਖੜ ਜਾ ਬਲਵਿੰਦਰ ਮੈਡਮ, ਪੁੱਛ ਕੇ ਦੇਖ ਲਿਓ, ਉਹਨਾਂ ਸਾਹਮਣੇ ਮੈਂ ਖੁਦ ਝਿੜਕਦਾ ਉਹਨਾਂ ਨੂੰ ਆ ਕੇ।
ਹਾਂਜੀ, ਬੱਚਿਆਂ ਨੂੰ ਝਿੜਕਣਾ ਚਾਹੀਦਾ ਜੀ।
ਝਿੜਕਦਾ ਆ।
ਬੱਚੇ ਨੇ, ਬੱਚਾ ਆਫਟਰ ਆਲ ਬੱਚਾ ਹੈ।
ਫਿਰ ਮੈਂ ਇੱਕ ਮਿੰਟ।
ਮੇਰੀ ਗੱਲ ਸੁਣੋ, ਅਸੀਂ ਇੰਨੀ ਗੱਲ ਪਹਿਲਾਂ ਕਹੀ ਹੋਈ ਆ, ਅਸੀਂ ਬਾਅਦ ਚ ਪਹਿਲਾਂ ਉਹਨਾਂ ਨੇ ਤੁਹਾਨੂੰ ਸਿਖਾਉਣਾ ਹੈ।
ਇੱਕ ਮਿੰਟ, ਗੱਲ ਸੁਣੋ ਜੀ, ਇਹ ਇੱਕ ਐਜੂਕੇਸ਼ਨਲ ਇੰਸਟੀਚਿਊਟ ਹੈ।
ਮੇਰੀ ਮੈਡਮ ਨੂੰ ਉਹਨਾਂ ਨੇ ਕਿਹਾ, ਮੇਰੇ ਕਹਿਣ ਤੋਂ ਪਹਿਲਾਂ ਸੌਰੀ ਕਰੇ, ਮੇਰੇ ਬੱਚੇ ਨੇ ਇਨਕਾਰ ਉਹ ਸਮਝ ਕੇ ਉਹਨਾਂ ਦੀ ਟੀਚਰ ਨੇ ਰੱਖ ਲਈ ਤੇ ਬਿਨਾਂ ਗਲਤੀ ਤੋਂ ਥੱਪੜ ਖਾ ਕੇ ਵੀ ਸਾਨੂੰ ਸੌਰੀ। ਹੁਣ ਅੱਜ ਫਿਰ ਤੁਸੀਂ ਕਿਹੜੇ ਬੱਚੇ ਨੂੰ ਅੰਦਰ ਜਾਓ, ਫਿਰ ਸਮਝਾਓ ਫੇਰ ਨਹੀਂ। ਨਹੀਂ ਮੈਮ,
ਸਾਡੇ ਬੱਚੇ ਆਪਣੀ ਗੱਲ ਸਾਨੂੰ ਆ ਕੇ ਦੱਸ ਦਿੰਦੇ ਨੇ। ਅੱਜ ਤਾਂ ਜੇ ਗਲਤੀ ਵੀ ਹੋਏਗੀ, ਅਸੀਂ ਪਹਿਲਾਂ ਦੱਸਣਗੇ ਕਿ ਸਾਨੂੰ ਉੱਥੇ ਜਾ ਕੇ ਸ਼ਰਮਿੰਦਾ ਹੋਣਾ ਪਏਗਾ ਮੈਡਮ ਦੇ ਸਾਹਮਣੇ।
ਤੇ ਮੈਮ, ਇਹਨਾਂ ਨੂੰ ਕਿਹੜਾ ਮਾਰਨਾ ਮੈਂ ਜੇ ਮੰਨਦੇ ਮੈਂ ਤੁਹਾਡੇ ਬੱਚੇ ਕਿੱਡੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਦੇ, ਉਹਨਾਂ ਨੂੰ ਵੀ ਇੰਨੇ
ਤੁਸੀਂ ਉਧਰ ਦੇਖੋ, ਜਿਹਦੇ ਬੱਚੇ ਦੇ ਮੂੰਹ ਤੋਂ 2 ਵਜੇ ਤੱਕ ਨਿਸ਼ਾਨ ਨਹੀਂ ਗਏ, ਸਵੇਰ ਦੀ 9 ਵਜੇ ਦੀਆਂ ਚਪੇੜਾਂ ਵੱਜੀਆਂ ਨੇ। ਉਹ ਕਿੰਨੀ ਜ਼ੋਰ ਦੀ ਮਾਰੀਆਂ ਹੋਣਗੀਆਂ ਤੇ ਕਿੰਨੀਆਂ ਵੱਜੀਆਂ ਹੋਣਗੀਆਂ।
1:30 ਵਜੇ ਬੱਚੇ ਦੇ ਨਿਸ਼ਾਨ ਸੀ ਉਹਨਾਂ ਨੇ।
ਤੁਸੀਂ ਆਪ ਦੇਖ ਲਓ, ਤੁਸੀਂ ਕਹਿੰਦੇ ਹੋ ਮੈਂ ਅੰਦਰ ਜਾ ਕੇ ਬੱਚਿਆਂ ਨੂੰ ਪੁੱਛਣਾ ਹੈ।
ਨਹੀਂ, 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 ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਦਾ ਜਵਾਬ ਦਿਓ। ਤੁਹਾਨੂੰ ਕੀ ਲੱਗਦਾ ਵੀ ਟੀਚਰ ਦੀ ਕੋਈ ਪਰਸਨਲ ਦੁਸ਼ਮਣੀ ਹੈ ਬੱਚੇ ਨਾਲ?
ਸਾਨੂੰ ਨਹੀਂ ਪਤਾ ਗਾ ਇਸ ਗੱਲ ਦਾ। ਉਹ ਪਹਿਲੇ ਮੈਡਮ ਬਹੁਤ ਖਿੱਚਦੀ ਹੈ ਮੇਰੇ ਮੁੰਡੇ ਤੋਂ।
ਨਹੀਂ, ਇੱਕ ਵਾਰ ਨਾ ਆਪਾਂ ਜਦੋਂ ਬੱਚਿਆਂ ਦੇ ਸਾਹਮਣੇ ਐਡੀ ਡਿਸਰਿਸਪੈਕਟ ਦਿਖਾਉਂਦੇ ਆ ਨਾ ਟੀਚਰ ਦੀ, ਖਿੱਚਦੀ ਦਾ ਕੀ ਮਤਲਬ ਹੋਇਆ?
ਅਸੀਂ ਦਿਖਾਈ, ਅਸੀਂ ਹਮੇਸ਼ਾ ਪਤਾ ਕੀ ਅਸੀਂ ਬਾਅਦ ਚ
ਟੀਚਰ ਦੇ ਨਾਲ ਖਿੱਚਦੇ ਬੋਲੋ। ਜਦੋਂ ਪੇਰੈਂਟਸ ਦੀ ਆਹ ਲੈਂਗੁਏਜ ਹੁੰਦੀ ਹੈ ਨਾ ਤਾਂ ਬੱਚੇ
ਨਾ ਕੱਲ ਨੂੰ ਪੇਰੈਂਟਸ ਵੱਲੋਂ। ਰਣਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ, ਅਸੀਂ ਸ਼ਿਮਲਾਪੁਰੀ ਤੋਂ ਆਏ ਹਾਂ, ਫਤਿਹ ਸਿੰਘ ਨਗਰ।
ਆਏ ਹੋ ਹੁਣ ਇਸ ਟਾਈਮ ਕਿੱਥੇ ਆਏ ਹੋ?
ਇਸ ਟਾਈਮ ਅਸੀਂ ਇੱਧਰ ਆਏ ਹਾਂ ਜੀ, ਬੱਸ ਅੱਡੇ ਕੋਲੇ, ਜਵਾਹਰ ਨਗਰ ਚੌਂਕ।
ਕੀ ਕਿੱਥੇ ਖੜੇ ਹੋ?
ਸਕੂਲ 'ਚ, ਸਰਕਾਰੀ ਸਕੂਲ।
ਹਾਂਜੀ, ਕੀ
ਮੇਰੇ ਬੱਚਿਆਂ ਨੂੰ ਕੁੱਟਿਆ ਗਿਆ ਸੀ ਜੀ। ਇਹ ਹੁਣ ਬਾਅਦ ਵਿੱਚ ਰੰਜਸਬਾਜ਼ੀ ਨਾ ਕਰਨ ਸਾਡੇ ਬੱਚਿਆਂ ਨਾਲ, ਸਾਡੇ ਬੱਚਿਆਂ ਨੂੰ ਪੜ੍ਹਨ ਦਿੱਤਾ ਜਾਵੇ ਜਾਂ ਉਹਨਾਂ ਤੇ ਕੋਈ ਕਲੇਮ ਨਾ ਲਾਣ ਅੱਗੋਂ ਤੋਂ।
ਇਹ ਕੁੱਟਿਆ ਕਿੱਦਾਂ?
ਇਹ ਜਿੱਦਾਂ ਮੈਡਮ ਕਹਿ ਰਹੇ ਨੇ ਕਿ ਬੱਚਿਆਂ ਨਾਲ ਇਦਾਂ ਕੀਤਾ ਜਾਏਗਾ, ਬੱਚੇ ਵੀ ਕਰਦੇ ਨੇ, ਬੱਚੇ ਕਰਨਗੇ, ਸਾਨੂੰ ਵੀ ਪਤਾ ਲੱਗੇਗਾ। ਬੱਚੇ ਇੰਨੀ ਵੱਡੀ ਗਲਤੀ ਨਹੀਂ ਕਰਦੇ ਸਕੂਲ ਚ ਆ ਕੇ।
ਜੀ।
ਜੇ ਕਰਨਗੇ ਤਾਂ ਸਾਨੂੰ ਪਤਾ ਲੱਗੇਗਾ, ਅਸੀਂ ਵੀ ਆ ਕੇ ਖੜਾਂਗੇ। ਬਾਅਦ ਚ ਬੱਚੇ ਮੈਡਮਾਂ ਨਾਲ ਰੰਜਿਸ਼ਬਾਜ਼ੀ ਕਰਨ ਜੀ, ਤੁਸੀਂ ਚਪੇੜਾਂ ਮਾਰਨੀਆਂ ਨੇ।
ਕਰਕੇ ਮੈਂ ਮਾਮਲਾ ਹੱਲ ਕਰਾਂ।
ਠੀਕ ਹੈ।
ਠੀਕ ਹੈ ਨਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਡਮ, ਕੀ ਨਾਮ ਹੈ ਪਹਿਲਾਂ ਤਾਂ?
ਮੈਂ ਵਿਸ਼ਵਾ ਕੀਰਤ, ਪ੍ਰਿੰਸੀਪਲ ਮਾਡਲ ਟਾਊਨ। ਮੈਨੂੰ ਜਸਟ 3 ਦਿਨ ਪਹਿਲਾਂ ਇਸ ਸਕੂਲ ਦੀਆਂ ਪਾਵਰਸ ਮਿਲੀਆਂ। ਮੈਂ ਸਾਰਾ ਮਾਮਲਾ ਜਿਹੜਾ ਹੈ, ਹੁਣ ਵੀ ਮੈਨੂੰ ਫੋਨ ਗਿਆ ਇੱਕ ਮੈਡਮ ਦਾ ਕਿ ਐਵੇਂ ਸਕੂਲ 'ਚ ਮਾਮਲਾ ਹੈ। ਮੈਂ ਉਧਰ ਐਸਓਈ ਮਾਡਲ ਟਾਊਨ ਨੂੰ ਛੱਡ ਕੇ ਇੱਧਰ ਆਈ ਹਾਂ। ਮੈਂ ਹੁਣ ਡੀਪਲੀ ਪੇਰੈਂਟਸ ਨਾਲ, ਬੱਚਿਆਂ ਨਾਲ, ਸਾਰਿਆਂ ਨਾਲ ਗੱਲਬਾਤ ਕਰਾਂਗੀ। ਬੱਚੇ ਸਭ ਦੇ ਸਾਂਝੇ ਹੁੰਦੇ ਨੇ, ਕੋਈ ਬੱਚੇ ਦਾ ਦੁਸ਼ਮਣ ਨਹੀਂ ਹੈ। ਮੈਂ ਦੇਖਦੀ ਹਾਂ ਇਸ ਮੈਟਰ ਦੇ ਵਿੱਚ ਕੀ ਹੈ, ਕੀ ਪ੍ਰੋਬਲਮ ਹੈ। ਜਿਉਂ ਹੀ ਇਸ ਮੈਟਰ ਦਾ ਕੋਈ ਸੋਲੂਸ਼ਨ ਹੋਊਗਾ, ਮੈਂ ਤੁਹਾਨੂੰ ਕਾਲ ਕਰਕੇ ਦੱਸੂੰਗੀ ਕਿ ਸਾਡਾ ਆਹ ਮਾਮਲਾ ਸੀ, ਉਹਦਾ ਆਹ ਸੋਲੂਸ਼ਨ ਹੈ। ਜੇ ਉਹ ਹਾਇਰ ਅਥਾਰਟੀਜ਼ ਤੱਕ ਲਿਜਾਣ ਲਈ ਵੀ ਹੋਏਗਾ ਤਾਂ ਮੈਂ ਉੱਥੇ ਵੀ ਜ਼ਰੂਰ ਲੈ ਕੇ ਜਾਊਂਗੀ।
ਮੈਡਮ, ਬੱਚਿਆਂ ਦੇ ਪੇਰੈਂਟਸ ਮੁਤਾਬਕ ਕਿ ਇਦਾਂ ਜਿੱਦਾਂ ਬੱਚੇ ਨੂੰ ਕੁੱਟਿਆ ਗਿਆ, ਕੁੱਟ ਸਕਦੇ ਆਪਾਂ?
ਨਹੀਂ, ਕੁੱਟ ਨਹੀਂ ਸਕਦੇ, ਪਰ ਫਿਰ ਵੀ ਜੇ ਬੱਚਾ ਕਲਾਸ 'ਚ ਬਹੁਤ ਸ਼ਰਾਰਤ ਕਰਦਾ ਹੈ, ਸਾਡੇ ਆਪਣੇ ਬੱਚੇ ਨੇ, ਇਹ ਕੋਈ ਐ ਤਾਂ ਹੈ ਨਹੀਂ ਵੀ ਅਸੀਂ ਕੋਈ ਦੁਸ਼ਮਣੀ ਕੱਢਣੀ ਹੈ ਕਿਸੇ ਬੱਚੇ ਦੇ ਨਾਲ। ਅਸੀਂ ਆਪਣੇ ਘਰ ਵੀ ਬੱਚਿਆਂ ਦੇ ਇੱਕ ਅੱਧਾ ਜੇ ਥੱਪੜ ਲਾ ਦਿੰਦੇ ਆ, ਬਟ ਮੈਂ ਇਹ ਮੈਟਰ ਦੇਖੂੰਗੀ ਕਿਉਂਕਿ ਮੈਨੂੰ ਲੱਗਦਾ ਥੋੜਾ ਸੀਰੀਅਸ ਮੈਟਰ ਹੈ। ਮੈਂ ਬੱਚੇ ਨੂੰ ਵੀ ਪੁੱਛੂੰਗੀ, ਟੀਚਰ ਨੂੰ ਵੀ ਪੁੱਛੂੰਗੀ, ਜੋ ਵੀ ਇਹਦਾ ਹੋਇਆ ਤੁਸੀਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਆਪ ਕਾਲ ਕਰਕੇ ਦੱਸੂੰਗੀ।
ਤੁਸੀਂ ਮੌਜੂਦਾ ਪ੍ਰਿੰਸੀਪਲ ਹੋ, ਲੇਕਿਨ ਪੇਰੈਂਟਸ ਨੇ ਇੱਕ ਇਹ ਵੀ ਆਰੋਪ ਲਾਇਆ ਕਿ 20 ਤੋਂ 25 ਚਪੇੜਾਂ ਮਾਰੀਆਂ ਨੇ ਬੱਚੇ ਤੇ 1:30 ਵਜੇ ਤੱਕ।
ਪੁੱਛਦੇ ਆ ਜੀ, ਪੁੱਛਦੇ ਆ ਅਸੀਂ ਬੱਚਿਆਂ ਨੂੰ।
ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਊਗਾ ਮੈਡਮ ਫਿਰ ਵੀ?
Let us ਸੀ, ਜੋ ਵੀ ਇਹਦਾ ਐਕਸ਼ਨ ਹੋਏਗਾ ਉਹ ਜ਼ਰੂਰ ਲਏਗਾ। ਮੈਂ ਹਾਇਰ ਅਥਾਰਟੀਜ਼ ਨਾਲ ਸਲਾਹ ਕਰਕੇ ਇਹ ਮੈਂ ਤੁਹਾਨੂੰ ਜ਼ਰੂਰ ਦੱਸੂਗੀ ਕਿ ਇਹਦਾ ਕੀ ਐਕਸ਼ਨ ਲਿਆ ਜਾਏਗਾ।
ਮੈਡਮ, ਬੱਚਾ ਅਗਰ ਗਲਤ ਕਰਦਾ ਤੇ ਉਹਨੂੰ ਪਨਿਸ਼ਮੈਂਟ ਵੀ ਦੇ ਸਕਦੇ, ਉਹਨੂੰ ਕੋਈ ਸਜ਼ਾ ਦੇ ਸਕਦੇ?
ਪਤਾ ਨਹੀਂ ਜੀ। ਨਹੀਂ, ਕੀ ਸਜ਼ਾ ਦੇ ਤੁਸੀਂ ਨਾ, ਮੈਂ ਨਾ ਵੈਸੇ ਨਾ, ਨੋ ਨੋ ਨੋ, ਉਹ ਵੀ ਨਹੀਂ ਕਰ ਸਕਦੇ। ਉਹ ਵੀ ਤੁਹਾਡੇ, ਤੁਸੀਂ ਆ ਜਾਂਦੇ ਹੋ ਵੀਡੀਓਜ਼ ਬਣਾਉਣ। ਬੱਚਿਆਂ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ, ਬੱਚਿਆਂ ਨੂੰ ਅਸੀਂ ਕੋਈ ਪੈਸੇ ਦੀ ਪਨਿਸ਼ਮੈਂਟ ਨਹੀਂ ਲਾ ਸਕਦੇ, ਬੱਚਿਆਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਸਜ਼ਾ ਨਹੀਂ ਦੇ ਸਕਦੇ। ਇਸੇ ਕਰਕੇ ਬੱਚਿਆਂ ਦੇ ਵਿੱਚ ਲੜਾਈਆਂ ਝਗੜੀਆਂ ਤੁਸੀਂ ਰੋਜ਼ ਦੇਖਦੇ ਹੋ ਨਾ, ਬੱਚੇ ਕਿੰਨਾ ਲੜਦੇ ਝਗੜਦੇ ਨੇ, ਕਿਉਂਕਿ ਬੱਚੇ ਸਾਡੇ ਤੋਂ ਵੀ ਵੱਧ ਸਮਾਰਟ ਨੇ। ਬੱਚਿਆਂ ਨੂੰ ਪਤਾ ਵੀ ਸਾਨੂੰ ਕੋਈ ਸਜ਼ਾ ਨਹੀਂ ਮਿਲ ਸਕਦੀ, ਸਾਨੂੰ ਤੁਸੀਂ ਸਕੂਲ ਤੋਂ ਨਹੀਂ ਕੱਢ ਸਕਦੇ। ਤਾਂ ਵੀ ਆ ਜਾਂਦੇ ਜੀ, ਸਾਡੇ ਬੱਚੇ ਨੂੰ ਸਕੂਲ ਤੋਂ ਕਿਉਂ ਕੱਢਿਆ? ਇੱਕ ਹਫਤੇ ਲਈ ਐਕਸਪੈਲ ਨਹੀਂ ਕਰ ਸਕਦੇ। ਬਹੁਤ ਕੁਝ ਬੱਚੇ ਵੀ ਕਰਦੇ ਨੇ, ਬਟ ਚਲੋ ਮੈਂ ਇਸ ਮਾਮਲੇ ਦੇ ਵਿੱਚ ਮੈਂ ਇਹ ਡੀਪ ਰੂਟ ਜਾ ਕੇ ਦੇਖਦੀ ਹਾਂ।
ਨਹੀਂ, ਇਸ ਗੱਲ ਤੇ ਗਲਤ ਆ ਜੀ।
ਹਾਂ, ਮੈਂ ਦੇਖ ਰਹੀ ਹਾਂ ਜੀ ਡੀਪ ਰੂਟ ਜਾ ਕੇ, ਹਾਂ, ਡੀਪ ਰੂਟ ਜਾ ਕੇ ਦੇਖਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਹਰ ਵਾਰ ਬੱਚੇ ਦਾ ਕਸੂਰ ਹੋਵੇ ਜਾਂ ਹਰ ਵਾਰ ਟੀਚਰ ਦਾ ਕਸੂਰ ਹੋਵੇ। ਮੈਂ ਇਹ ਮਾਮਲਾ ਦੇਖਦੀ ਹਾਂ, then ਮੈਂ ਤੁਹਾਨੂੰ ਆਪ ਦੱਸਾਂਗੀ ਕੀ ਹੈ।
ਪੇਰੈਂਟਸ ਆਰੋਪ ਲਾ ਰਹੇ ਕਿ ਤੁਸੀਂ ਇਹਨੂੰ ਝੁਠਲਾਉਂਦੇ ਪਏ ਹੋ।
ਜਦ ਮੈਂ ਹਜੇ ਪਤਾ ਹੀ ਨਹੀਂ ਕੀਤਾ ਤਾਂ ਮੈਂ ਕਿਉਂ ਝੁਠਲਾਉਂਗੀ? ਬਿਲਕੁਲ ਨਹੀਂ ਝੁਠਲਾਉਂਦੀ ਪਈ ਮੈਂ। ਮੈਂ ਨਹੀਂ ਝੁਠਲਾਉਂਗੀ ਜੀ, ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਠੀਕ ਹੈ ਜੀ, ਓਕੇ, thank you very.
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਮਤਲਬ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ?
ਮੈਡਮ ਸਾਫ ਮੁੱਕਰ ਗਈ, ਮੈਂ ਫੋਨ ਤੇ ਕੋਈ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ।
ਮਤਲਬ ਸਾਫ ਮੁੱਕਰੇ ਨੇ?
ਹਾਂ, ਸਾਫ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਿ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਅੜਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।